ਅਗਲੇ ਸ਼ਾਇਰ ਨੇ ਸਾਡੇ ਗਜ਼ਲ ਮੰਚ ਸਰੀ ਦੇ ਹਰਦਮ ਮਾਨ ਜੀ। ਇਹ ਸਾਡੇ ਮੀਡੀਆ ਪਰਸਨ ਵੀ ਨੇ ਤੇ ਬਹੁਤ ਮਿਹਨਤ ਕਰਦੇ ਨੇ ਗਜ਼ਲ ਮੰਚ ਲਈ ਉੱਥੇ, ਤੇ ਆਪਣੀ ਗਜ਼ਲ ਪੇਸ਼ ਕਰਨਗੇ ਹਰਦਮ ਮਾਨ ਜੀ।
ਰਾਜ ਜੀ। ਦੋਸਤੋ, ਇੱਕ ਗਜ਼ਲ ਦੇ ਪੰਜ ਕੁ ਸ਼ੇਰ ਨੇ। ਮਤਲਬ ਹੈ ਕਿ ਆਥਣ ਵੇਲੇ ਉਂਝ ਤਾਂ ਦਿਲ ਦਾ ਦੀਪ ਜਲਾਇਆ ਜਾ ਸਕਦਾ ਹੈ, ਆਥਣ ਵੇਲੇ ਉਂਝ ਤਾਂ ਦਿਲ ਦਾ ਦੀਪ ਜਲਾਇਆ ਜਾ ਸਕਦਾ ਹੈ, ਲੋੜ ਪਵੇ ਤਾਂ ਜੁਗਨੂੰ ਦਾ ਵੀ ਦਰ ਖੜਕਾਇਆ ਜਾ ਸਕਦਾ ਹੈ। ਮੰਨਦੇ ਹਾਂ ਕਿ ਰੋਕ ਸਕੇ ਨਾ ਹਨੇਰੀ ਨੂੰ, ਪਰ ਹਾਲੇ ਵੀ, ਮੰਨਦੇ ਹਾਂ ਕਿ ਰੋਕ ਸਕੇ ਨਾ ਹਨੇਰੀ ਨੂੰ, ਪਰ ਹਾਲੇ ਵੀ ਟਾਹਲੀ ਉੱਤੋਂ ਡਿੱਗਿਆ ਕੋਈ ਬੋਹੜ ਉਠਾਇਆ ਜਾ ਸਕਦਾ। ਪਾਗਲ ਹੋਏ ਹਾਕਮ ਦੀ ਜਦ ਪਰਜਾ ਜੈ ਜੈਕਾਰ ਕਰੇ, ਪਾਗਲ ਹੋਏ ਹਾਕਮ ਦੀ ਜਦ ਪਰਜਾ ਜੈ ਜੈਕਾਰ ਕਰੇ, ਚੌਂਕਾਂ ਦੇ ਬੁੱਤਾਂ ਨੂੰ ਫਿਰ ਸੂਲੀ ਲਟਕਾਇਆ ਜਾ ਸਕਦਾ। ਪਾਗਲ ਹੋਏ ਹਾਕਮ ਦੀ ਜਦ ਪਰਜਾ ਜੈ ਜੈਕਾਰ ਕਰੇ, ਚੌਂਕਾਂ ਦੇ ਬੁੱਤਾਂ ਨੂੰ ਫਿਰ ਸੂਲੀ ਲਟਕਾਇਆ ਜਾ ਸਕਦਾ ਹੈ। ਦਿਲ ਹੀ ਢਹਿ ਜਾਵੇ ਤਾਂ ਫੁੱਲ ਵੀ ਟਿਕਦਾ ਨਹੀਂ ਹਥੇਲੀ ਤੇ, ਦਿਲ ਹੀ ਢਹਿ ਜਾਵੇ ਤਾਂ ਫੁੱਲ ਵੀ ਟਿਕਦਾ ਨਹੀਂ ਹਥੇਲੀ ਤੇ, ਚਾਹਤ ਹੋਵੇ ਚੀਚੀ ਨਾਲ ਪਹਾੜ ਹਿਲਾਇਆ ਜਾ ਸਕਦਾ। ਦਿਲ ਹੀ ਢਹਿ ਜਾਵੇ ਤਾਂ ਫੁੱਲ ਵੀ ਟਿਕਦਾ ਨਹੀਂ ਹਥੇਲੀ ਤੇ, ਚਾਹਤ ਹੋਵੇ ਚੀਚੀ ਨਾਲ ਪਹਾੜ ਹਿਲਾਇਆ ਜਾ ਸਕਦਾ। ਇਹਦਾ ਆਖਰੀ ਸ਼ੇਰ ਹੈ ਕਿ ਹਾਲੇ ਤਾਂ ਭੁਚਾਲ ਦੇ ਝਟਕੇ ਆਉਣ ਹੀ ਲੱਗੇ ਨੇ ਯਾਰੋ, ਹਾਲੇ ਤਾਂ ਭੁਚਾਲ ਦੇ ਝਟਕੇ ਆਉਣ ਹੀ ਲੱਗੇ ਨੇ ਯਾਰੋ, ਹਾਲੇ ਵੀ ਵੇਲਾ ਹੈ ਸੁੱਤਾ ਸ਼ਹਿਰ ਜਗਾਇਆ ਜਾ ਸਕਦਾ, ਹਾਲੇ ਵੀ ਵੇਲਾ ਹੈ ਸੁੱਤਾ ਸ਼ਹਿਰ ਜਗਾਇਆ ਜਾ ਸਕਦਾ। ਧੰਨਵਾਦ ਜੀ।
ਬਹੁਤ ਸ਼ੁਕਰੀਆ ਰਾਜ ਭਾਜੀ, ਸਾਰੇ ਸਤਿਕਾਰਯੋਗ ਪ੍ਰਧਾਨਗੀ ਮੰਡਲ ਤੇ ਹਾਜ਼ਰੀਨ। ਇੱਕ ਇੱਕ ਦੋ ਸ਼ੇਰ ਤੇ ਇੱਕ ਗਜ਼ਲ ਕਿ ਜ਼ਰਾ ਗਹਿਰਾ ਵੀ ਕਹਿਣਾ ਹੈ ਮਗਰ ਸੌਖੇ ਵੀ ਰਹਿਣਾ ਹੈ, ਜ਼ਰਾ ਗਹਿਰਾ ਵੀ ਕਹਿਣਾ ਹੈ ਮਗਰ ਸੌਖੇ ਵੀ ਰਹਿਣਾ ਹੈ, ਘਟਾ ਦੇ ਵਾਂਗ ਹੈ ਚੜ੍ਹਨਾ ਤੇ ਕਣੀਆਂ ਵਾਂਗ ਲਹਿਣਾ ਹੈ। ਤੇ ਇੱਕ ਗਜ਼ਲ ਹੁਣ ਉਹਦੇ ਕੁਝ ਸ਼ੇਰ ਪੜ੍ਹਦਾ, ਮਤਲਬ ਜਸਵਿੰਦਰ ਭਾਜੀ, ਕਿ ਜਦ ਅੱਖਾਂ ਵਿੱਚ ਨੀਂਦ ਨਾ ਹੋਵੇ ਬਿਸਤਰ ਚੰਗੇ ਲੱਗਦੇ ਨਹੀਂ, ਜਦ ਅੱਖਾਂ ਵਿੱਚ ਨੀਂਦ ਨਾ ਹੋਵੇ ਬਿਸਤਰ ਚੰਗੇ ਲੱਗਦੇ ਨਹੀਂ, ਸਿਰ ਉਤਲੀ ਛੱਤ ਡਿੱਗ ਪਈ ਤੋਂ ਅੰਬਰ ਚੰਗੇ ਲੱਗਦੇ ਨਹੀਂ। ਅਗਲਾ ਸ਼ੇਰ ਕਿ ਜਦੋਂ ਕਿਸੇ ਦੇ ਮਨ ਦਾ ਪਾਣੀ ਆਪਣੀ ਲਰਜ਼ ਗਵਾ ਬੈਠੇ, ਜਦੋਂ ਕਿਸੇ ਦੇ ਮਨ ਦਾ ਪਾਣੀ ਆਪਣੀ ਲਰਜ਼ ਗਵਾ ਬੈਠੇ, ਉਸ ਨੂੰ ਉਦੋਂ ਇਹ ਨਦੀਆਂ, ਝੀਲਾਂ, ਸਾਗਰ ਚੰਗੇ ਲੱਗਦੇ ਨਹੀਂ। ਔਰ ਪਤਾ ਨਹੀਂ ਖੁਦ ਮੈਨੂੰ ਮੇਰਾ ਹਾਲ ਮੈਂ ਤੈਨੂੰ ਦੱਸਾਂ ਕੀ, ਪਤਾ ਨਹੀਂ ਖੁਦ ਮੈਨੂੰ ਮੇਰਾ ਹਾਲ ਮੈਂ ਤੈਨੂੰ ਦੱਸਾਂ ਕੀ, ਹੋਰ ਕੋਈ ਤਾਂ ਕੀ ਹੁਣ ਦਿਲ ਨੂੰ ਦਿਲਬਰ ਚੰਗੇ ਲੱਗਦੇ ਨਹੀਂ। ਔਰ ਸ਼ੇਰ ਦੇਖਣਾ ਕਿ ਇਵੇਂ ਹੈ ਤੇਰਾ ਝਾਂਜਰ ਸ਼ੀਸ਼ੇ ਵੰਗਾਂ ਤੋਂ ਉਕਤਾ ਜਾਣਾ, ਇਵੇਂ ਹੈ ਤੇਰਾ ਝਾਂਜਰ ਸ਼ੀਸ਼ੇ ਵੰਗਾਂ ਤੋਂ ਉਕਤਾ ਜਾਣਾ, ਜਿਵੇਂ ਕਹੇ ਕੋਈ ਯੋਧਾ ਮੈਨੂੰ ਸ਼ਸਤਰ ਚੰਗੇ ਲੱਗਦੇ ਨਹੀਂ। ਇਵੇਂ ਹੈ ਤੇਰਾ ਝਾਂਜਰ ਸ਼ੀਸ਼ੇ ਵੰਗਾਂ ਤੋਂ ਉਕਤਾ ਜਾਣਾ, ਜਿਵੇਂ ਕਹੇ ਕੋਈ ਯੋਧਾ ਮੈਨੂੰ ਸ਼ਸਤਰ ਚੰਗੇ ਲੱਗਦੇ ਨਹੀਂ। ਔਰ ਇੱਕ ਸ਼ੇਰ ਕਿ ਜੇ ਕੁਝ ਐਬ ਵੀ ਹਨ ਤੇਰੇ ਵਿੱਚ ਰਹਿਣ ਦਈਂ ਤੂੰ ਕੱਢੀ ਨਾ, ਜੇ ਕੁਝ ਐਬ ਵੀ ਹਨ ਤੇਰੇ ਵਿੱਚ ਰਹਿਣ ਦਈਂ ਤੂੰ ਕੱਢੀ ਨਾ, ਜ਼ਿਆਦਾ ਚੰਗੇ ਲੋਕ ਵੀ ਮੈਨੂੰ ਅਕਸਰ ਚੰਗੇ ਲੱਗਦੇ ਨਹੀਂ, ਜ਼ਿਆਦਾ ਚੰਗੇ ਲੋਕ ਵੀ ਮੈਨੂੰ ਅਕਸਰ ਚੰਗੇ ਲੱਗਦੇ ਨਹੀਂ। ਔਰ ਇਹਦਾ ਆਖਰੀ ਸ਼ੇਰ ਕਿ ਸ਼ਾਇਰਾਂ ਦੇ ਲਈ ਬਹੁਤ ਜ਼ਰੂਰੀ ਹੁੰਦਾ ਹੈ ਸਭ ਪੜ੍ਹਨਾ ਵੀ, ਸ਼ਾਇਰਾਂ ਦੇ ਲਈ ਬਹੁਤ ਜ਼ਰੂਰੀ ਹੁੰਦਾ ਹੈ ਸਭ ਪੜ੍ਹਨਾ ਵੀ, ਜਮ੍ਹਾਂ ਕਿਤਾਬਾਂ ਤੇ ਹੋਏ ਪਰ ਨਿਰਭਰ ਚੰਗੇ ਲੱਗਦੇ ਨਹੀਂ। ਜਦ ਅੱਖਾਂ ਵਿੱਚ ਨੀਂਦ ਨਾ ਹੋਵੇ ਬਿਸਤਰ ਚੰਗੇ ਲੱਗਦੇ ਨਹੀਂ, ਸਿਰ ਉਤਲੀ ਛੱਤ ਡਿੱਗ ਪਈ ਤੋਂ ਅੰਬਰ ਚੰਗੇ ਲੱਗਦੇ ਨਹੀਂ। ਬਹੁਤ ਧੰਨਵਾਦ।
ਬਹੁਤ ਅੱਛੇ ਜੱਗੀ, ਬਹੁਤ ਹੀ ਖੂਬਸੂਰਤ ਗਜ਼ਲ, ਬਹੁਤ ਸੋਹਣੇ ਸ਼ੇਰ।
ਸਤਿਕਾਰਯੋਗ ਪ੍ਰਧਾਨਗੀ ਮੰਡਲ ਤੇ ਹਾਜ਼ਰ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਮੈਡਮ। ਇੱਕ ਗਜ਼ਲ ਦੇ ਕੁਝ ਸ਼ੇਰ। ਵਿਛੋੜਾ ਪੈ ਗਿਆ ਤਾਂ ਰੋਸ ਕਾਹਦਾ, ਵਿਛੋੜਾ ਪੈ ਗਿਆ ਤਾਂ ਰੋਸ ਕਾਹਦਾ, ਮਿਲਾਂਗੇ ਫਿਰ ਦਿਲਾਂ ਵਿੱਚ ਆਸ ਮਚਲੇ। ਵਰੇਗਾ ਮੇਘ ਇੱਕ ਦਿਨ ਮਾਰੂ ਥਲ ਤੇ, ਅਜੇ ਵੀ ਕਿਣਕਿਆਂ ਵਿੱਚ ਪਿਆਸ ਮਚਲੇ। ਘਟਾ ਬੇਮੌਸਮੀ ਘਣਘੋਰ ਕਾਰਨ, ਵਣਾਂ ਅੰਦਰ ਡਰਾਉਣੇ ਸ਼ੋਰ ਕਾਰਨ, ਕਟਾਰਾਂ ਹੇਠ ਨੱਚਦੇ ਮੋਰ ਕਾਰਨ, ਪਰਿੰਦੇ ਦੇ ਪਰੀਂ ਪਰਵਾਸ ਮਚਲੇ। ਘੁਲੇ ਸੰਵੇਦਨਾ ਜਦ ਵੇਦਨਾ ਵਿੱਚ, ਘੁਲੇ ਸੰਵੇਦਨਾ ਜਦ ਵੇਦਨਾ ਵਿੱਚ, ਤੇ ਚਿੰਤਨ ਜਗਮਗਾਵੇ ਚੇਤਨਾ ਵਿੱਚ, ਉਦੋਂ ਸ਼ਬਦਾਂ ਦੀ ਸੁੱਚੀ ਸਾਧਨਾ ਵਿੱਚ ਸਮਾਧੀ ਲਾਉਣ ਦਾ ਅਹਿਸਾਸ ਮਚਲੇ।
ਆਜ਼ਾਦੀ ਦੀ ਲਿਖੀ ਤਹਿਰੀਰ ਪਾੜੀ, ਆਜ਼ਾਦੀ ਦੀ ਲਿਖੀ ਤਹਿਰੀਰ ਪਾੜੀ, ਧਰੋਹਰ ਦੇਸ਼ ਦੀ ਹਰ ਇੱਕ ਵਿਗਾੜੀ। ਕਦੀ ਸਦਭਾਵਨਾ ਦੰਗਿਆਂ 'ਚ ਸਾੜੀ, ਇਹ ਕਿਹਾ ਲਿਖ ਰਹੇ ਇਤਿਹਾਸ ਮਚਲੇ, ਇਹ ਕਿਹਾ ਲਿਖ ਰਹੇ ਇਤਿਹਾਸ ਮਚਲੇ। ਕਦੀ ਆਕੀ ਹਾਂ ਮੈਂ ਵਲਗਣ 'ਚ ਬਹਿ ਰਹਿਣੋਂ, ਕਦੀ ਆਕੀ ਹਾਂ ਮੈਂ ਵਲਗਣ 'ਚ ਰਹਿਣੋਂ, ਕਦੀ ਬਾਗੀ ਵਹਾਅ ਦੇ ਨਾਲ ਵਹਿਣੋਂ, ਤੇ ਮੁਨਕਰ ਰੌਣ ਤਾਈਂ ਦੈਂਤ ਕਹਿਣੋਂ, ਅਜਿਹਾ ਸੋਚ ਵਿੱਚ ਬਨਵਾਸ ਮਚਲੇ। ਆਖਰੀ ਸ਼ੇਰ ਹੈ ਜੀ। ਉਨੀਂਦਾ ਬੇਬਸੀ ਤੇ ਬੇਆਰਾਮੀ, ਉਨੀਂਦਾ ਬੇਬਸੀ ਤੇ ਬੇਆਰਾਮੀ, ਸਤਾਉਂਦੇ ਜਦ ਨਾ ਭਰਦੇ ਹਰਫ ਹਾਮੀ। ਕਦੀ ਸ਼ੇਰਾਂ 'ਚ ਖੂਬੀ ਨਾਲ ਖਾਮੀ, ਗਜ਼ਲ ਦਾ ਸੁਰਤ ਵਿੱਚ ਅਭਿਆਸ ਮਚਲੇ। ਸ਼ੁਕਰੀਆ ਜੀ। ਵਿਛੋੜਾ ਪੈ ਗਿਆ ਤਾਂ ਰੋਸ ਕਾਹਦਾ, ਮਿਲਾਂਗੇ ਫਿਰ ਦਿਲਾਂ ਵਿੱਚ ਆਸ ਮਚਲੇ। ਵਰੇਗਾ ਮੇਘ ਇੱਕ ਦਿਨ ਮਾਰੂ ਥਲ ਤੇ, ਅਜੇ ਵੀ ਕਿਣਕਿਆਂ ਵਿੱਚ ਪਿਆਸ ਮਚਲੇ। ਸ਼ੁਕਰੀਆ ਜੀ।
ਕਰ ਸਕਦਾ ਸੀ, ਇਸ ਲਈ ਥੋੜ੍ਹੀ ਟ੍ਰਿਕ ਵਰਤਣੀ ਪਈ। ਹਾਂਜੀ, ਚਾਰ ਕੁ ਸ਼ੇਰ ਮੇਰੇ ਵੀ, ਮੇਰਾ ਵੀ ਯੋਗਦਾਨ ਪੈ ਜਾਊ ਇਸ ਮੁਸ਼ਾਇਰੇ ਵਿੱਚ। ਸ਼ੇਰ ਹੈ ਕਿ ਇੱਕ ਵਹਿਮ ਟੁੱਟਾ ਸੀ ਸਿਆਣੇ ਹੋਣ ਦਾ, ਇੱਕ ਵਹਿਮ ਟੁੱਟਾ ਸੀ ਸਿਆਣੇ ਹੋਣ ਦਾ, ਤੇ ਬੇਬਸੀ ਦੀ ਧੁੰਦ ਮਨ ਤੇ ਛਾ ਗਈ। ਸੌ ਵਾਰ ਬੁੱਝਣ ਤੇ ਵੀ ਬੁੱਝ ਨਾ ਹੋ ਸਕੀ, ਇਹ ਜ਼ਿੰਦਗੀ ਕਿਹੀ ਬੁਝਾਰਤ ਪਾ ਗਈ। ਇੱਕ ਵਹਿਮ ਟੁੱਟਾ ਸੀ ਸਿਆਣੇ ਹੋਣ ਦਾ, ਤੇ ਬੇਬਸੀ ਦੀ ਧੁੰਦ ਮਨ ਤੇ ਛਾ ਗਈ। ਸੌ ਵਾਰ ਬੁੱਝਣ ਤੇ ਵੀ ਬੁੱਝ ਨਾ ਹੋ ਸਕੀ, ਇਹ ਜ਼ਿੰਦਗੀ ਕਿਹੀ ਬੁਝਾਰਤ ਪਾ ਗਈ। ਜਦ ਬਾਤ ਦੇ ਧੀਮੇ ਹੁੰਗਾਰੇ ਹੋ ਗਏ, ਜਦ ਨੀਂਦ ਨੂੰ ਸੁਪਨੇ ਪਿਆਰੇ ਹੋ ਗਏ। ਜਦ ਬਾਤ ਦੇ ਧੀਮੇ ਹੁੰਗਾਰੇ ਹੋ ਗਏ, ਜਦ ਨੀਂਦ ਨੂੰ ਸੁਪਨੇ ਪਿਆਰੇ ਹੋ ਗਏ, ਉਸ ਵਕਤ ਧਰਤੀ ਪਾ ਕੇ ਨਿਕਲੀ ਝਾਂਜਰਾਂ, ਫਿਰ ਤਾਰਿਆਂ ਵੱਲ ਦੇਖ ਕੇ ਸ਼ਰਮਾ ਗਈ। ਰਸਤੇ 'ਚ ਸਾਂ ਮੈਂ ਮੀਲ ਪੱਥਰ ਵਾਂਗਰਾਂ, ਰਸਤੇ 'ਚ ਸਾਂ ਮੈਂ ਮੀਲ ਪੱਥਰ ਵਾਂਗਰਾਂ, ਮੇਰੇ ਤੇ ਲਿਖਿਆ ਸੈਂ ਤੂੰ ਅੱਖਰ ਵਾਂਗਰਾਂ। ਰਸਤੇ 'ਚ ਸਾਂ ਮੈਂ ਮੀਲ ਪੱਥਰ ਵਾਂਗਰਾਂ, ਮੇਰੇ ਤੇ ਲਿਖਿਆ ਸੈਂ ਤੂੰ ਅੱਖਰ ਵਾਂਗਰਾਂ। ਤੈਨੂੰ ਸਫ਼ਰ ਜਦ ਹੋਰ ਕਿਧਰੇ ਲੈ ਗਿਆ, ਤਾਂ ਫਿਰ ਮੇਰੀ ਹੋਣੀ ਹੀ ਮੈਨੂੰ ਖਾ ਗਈ।
ਸ਼ੇਰ ਹੈ ਕਿ ਬੇਨੂਰੀਆਂ ਅੱਖਾਂ ਦੇ ਪਿੱਛੇ ਤਰਕ ਸੀ, ਬੇਨੂਰੀਆਂ ਅੱਖਾਂ ਦੇ ਪਿੱਛੇ ਤਰਕ ਸੀ, ਬਸ ਪੇਕਿਆਂ ਤੇ ਸਹੁਰਿਆਂ ਦਾ ਫਰਕ ਸੀ। ਬੇਨੂਰੀਆਂ ਅੱਖਾਂ ਦੇ ਪਿੱਛੇ ਤਰਕ ਸੀ, ਬਸ ਪੇਕਿਆਂ ਤੇ ਸਹੁਰਿਆਂ ਦਾ ਫਰਕ ਸੀ। ਫੁੱਲਾਂ 'ਚ ਤਾਂ ਫੁੱਲ ਵਾਂਗਰਾਂ ਰਹਿੰਦੀ ਰਹੀ, ਉਹ ਪੱਥਰਾਂ ਵਿੱਚ ਆ ਕੇ ਹੀ ਪਥਰਾ ਗਈ। ਆਪਣੀ ਅਧੂਰੀ ਰੀਝ ਪੂਰੀ ਕਰ ਲਵਾਂ, ਆਪਣੀ ਅਧੂਰੀ ਰੀਝ ਪੂਰੀ ਕਰ ਲਵਾਂ, ਮੈਂ ਉਸ ਦੀਆਂ ਮਹਿਕਾਂ ਕਲਾਵੇ ਭਰ ਲਵਾਂ। ਰੁੱਤਾਂ 'ਚ ਅੱਜ ਕੱਲ੍ਹ ਤਲਖੀਆਂ ਨੇ ਇੰਨੀਆਂ, ਫਿਰ ਕੀ ਕਰਾਂਗਾ ਜੇ ਕਲੀ ਕੁਮਲਾ ਗਈ। ਆਖਰੀ ਸ਼ੇਰ ਹੈ ਕਿ ਮੇਰੇ ਕਤਲ ਦੀ ਤਾਕ ਵਿੱਚ ਚਿਰ ਤੋਂ ਖੜੇ, ਮੇਰੇ ਕਤਲ ਦੀ ਤਾਕ ਵਿੱਚ ਚਿਰ ਤੋਂ ਖੜੇ, ਕਾਤਲ ਉਦੋਂ ਹੈਰਾਨ ਸੀ ਹੋਏ ਬੜੇ। ਮੇਰੇ ਕਤਲ ਦੀ ਤਾਕ ਵਿੱਚ ਚਿਰ ਤੋਂ ਖੜੇ, ਕਾਤਲ ਉਦੋਂ ਹੈਰਾਨ ਸੀ ਹੋਏ ਬੜੇ। ਤਖਤੀ ਤੇ ਲੰਮੀ ਉਮਰ ਦੀ ਲਿਖ ਕੇ ਦੁਆ, ਜਦ ਮੌਤ ਮੇਰੇ ਗਲ 'ਚ ਸੀ ਲਟਕਾ ਗਈ। ਸ਼ੁਕਰੀਆ ਦੋਸਤੋ, ਇਹ ਸੀ ਮੇਰੀ ਗਜ਼ਲ। ਤੇ ਹੁਣ ਮੈਂ ਸਾਡੇ ਮਹਿਮਾਨ ਜਗੀਰ ਸਿੰਘ ਕਾਹਲੋਂ ਹੋਣਾਂ ਨੂੰ ਗੁਜ਼ਾਰਿਸ਼ ਕਰਾਂਗਾ ਕਿ ਉਹ ਆ ਕੇ ਆਪਣੀ ਗਜ਼ਲ ਕਹਿਣ।
ਜਦ ਕਦੇ ਵੀ ਛਿੜਨ ਗੱਲਾਂ ਤੇਰੀਆਂ, ਚਾਨਣੀ ਵਿੱਚ ਨਹਾਉਣ ਰਾਤਾਂ ਹਨੇਰੀਆਂ। ਜਦ ਕਦੇ ਵੀ ਛਿੜਨ ਗੱਲਾਂ ਤੇਰੀਆਂ, ਚਾਨਣੀ ਵਿੱਚ ਨਹਾਉਣ ਰਾਤਾਂ ਹਨੇਰੀਆਂ। ਦੀਪਕ ਜੀ, ਜ਼ੁਲਫ ਚਾਂਦੀ ਤੋਂ ਹੋ ਜਾਂਦੀ ਆ ਸਿਆਹ, ਜ਼ੁਲਫ ਚਾਂਦੀ ਤੋਂ ਹੋ ਜਾਂਦੀ ਆ ਸਿਆਹ, ਯਾਦਾਂ ਬੈਠ ਜਦ ਵੀ ਕਦੇ ਅਟੇਰੀਆਂ। ਜ਼ੁਲਫ ਚਾਂਦੀ ਤੋਂ ਹੋ ਜਾਂਦੀ ਆ ਸਿਆਹ, ਯਾਦਾਂ ਬੈਠ ਜਦ ਵੀ ਕਦੇ ਅਟੇਰੀਆਂ। ਕੰਡੇ ਕਿੱਕਰਾਂ ਦੇ ਹੀ ਖਾਧੇ ਨੇ ਸਦਾ, ਕੰਡੇ ਕਿੱਕਰਾਂ ਦੇ ਹੀ ਖਾਧੇ ਨੇ ਸਦਾ, ਲਾਉਂਦੇ ਰਹੇ ਹਾਂ ਫਿਰ ਵੀ ਅਸੀਂ ਬੇਰੀਆਂ। ਇੱਕ ਕਦਮ ਅੱਗੇ ਦੋ ਪਿੱਛੇ ਸਹੀ, ਇੱਕ ਕਦਮ ਅੱਗੇ ਦੋ ਪਿੱਛੇ ਸਹੀ, ਢਾਈਆਂ ਨਹੀਂਓ ਫਿਰ ਵੀ ਅਸਾਂ ਢੇਰੀਆਂ। ਕੱਚੇ ਵਿਚਾਰੇ ਐਵੇਂ ਹੀ ਬਦਨਾਮ ਨੇ, ਕੱਚੇ ਵਿਚਾਰੇ ਐਵੇਂ ਹੀ ਬਦਨਾਮ ਨੇ, ਸੋਹਣੀਆਂ ਤਾਂ ਇਸ਼ਕ ਝਨਾਂ ਵਿੱਚ ਘੇਰੀਆਂ। ਕੱਚੇ ਵਿਚਾਰੇ ਐਵੇਂ ਹੀ ਬਦਨਾਮ ਨੇ, ਸੋਹਣੀਆਂ ਤਾਂ ਇਸ਼ਕ ਝਨਾਂ ਵਿੱਚ ਘੇਰੀਆਂ। ਅਰਬੀ ਨਸਲਾਂ ਘੋੜਿਆਂ ਦੀਆਂ ਗੁੰਮੀਆਂ, ਅਰਬੀ ਨਸਲਾਂ ਘੋੜਿਆਂ ਦੀਆਂ ਗੁੰਮੀਆਂ, ਹੋਵਣ ਕਿੱਥੋਂ ਨੁਕਰੀਆਂ ਵਛੇਰੀਆਂ। ਪੁੱਤ ਭਲਵਾਨ ਦੰਗਲ ਵਿੱਚ ਜਾਣ ਕਿਵੇਂ, ਪੁੱਤ ਭਲਵਾਨ ਦੰਗਲ ਵਿੱਚ ਜਾਣ ਕਿਵੇਂ, ਸੁੱਕ ਰਹੀਆਂ ਸਾਰੀਆਂ ਲਵੇਰੀਆਂ।
ਬਰਗਰ ਪੀਜ਼ੇ ਦਾ ਜ਼ਮਾਨਾ ਆ ਗਿਆ, ਬਰਗਰ ਪੀਜ਼ੇ ਦਾ ਜ਼ਮਾਨਾ ਆ ਗਿਆ, ਭਾਲੇ ਕਿੱਥੋਂ ਪੋਨੀਆਂ ਗਲੇਰੀਆਂ। ਕੀ ਹੋਇਆ ਜੇ ਉਮਰ ਭਰ ਰਿਹਾ ਵਿਯੋਗ, ਕੀ ਹੋਇਆ ਜੇ ਉਮਰ ਭਰ ਰਿਹਾ ਵਿਯੋਗ, ਵਸਲਾਂ ਲਈ ਉਮਰਾਂ ਅਜੇ ਬਥੇਰੀਆਂ। ਕੀ ਹੋਇਆ ਜੇ ਉਮਰ ਭਰ ਰਿਹਾ ਵਿਯੋਗ, ਵਸਲਾਂ ਲਈ ਉਮਰਾਂ ਅਜੇ ਬਥੇਰੀਆਂ। ਤੂੰ ਰਹੇਗਾ ਰਹੇਗੀ ਤੇਰੀ ਯਾਦ ਸਲਾਮਤ, ਤੂੰ ਰਹੇਗਾ ਰਹੇਗੀ ਤੇਰੀ ਯਾਦ ਸਲਾਮਤ, ਪਾਉਣੀਆਂ ਨਹੀਂ ਮੁੜ ਤੂੰ ਭਾਵੇਂ ਫੇਰੀਆਂ। ਆਖਰੀ ਸ਼ੇਰ ਹੈ ਕਿ ਕੁੱਲੀ ਸਾਡੀ ਤੀਲਾ ਤੀਲਾ ਹੋ ਗਈ, ਕੁੱਲੀ ਸਾਡੀ ਤੀਲਾ ਤੀਲਾ ਹੋ ਗਈ, ਵਗੀਆਂ ਨੇ ਗਲੋਬਲੀ ਹਨੇਰੀਆਂ। ਕੁੱਲੀ ਸਾਡੀ ਤੀਲਾ ਤੀਲਾ ਹੋ ਗਈ, ਵਗੀਆਂ ਨੇ ਗਲੋਬਲੀ ਹਨੇਰੀਆਂ। ਜਦ ਕਦੇ ਵੀ ਛਿੜਨ ਗੱਲਾਂ ਤੇਰੀਆਂ, ਚਾਨਣੀ ਵਿੱਚ ਨਹਾਉਣ ਰਾਤਾਂ ਨੇਰੀਆਂ।
ਧੰਨਵਾਦ ਰਾਜ ਜੀ। ਕਈ ਦਿਨਾਂ ਤੋਂ ਕੁਲਵਿੰਦਰ ਦੀ ਸਿਹਤ ਠੀਕ ਨਾ ਹੋਣ ਕਰਕੇ ਅੱਜ ਫੇਰ ਵੀ ਉਹ ਸਾਡੇ 'ਚ ਹਾਜ਼ਰ ਨੇ। ਸਾਡੇ ਲਈ ਇਹੀ ਬੜੀ ਮਾਣ ਵਾਲੀ ਗੱਲ ਹੈ। ਕੁਲਵਿੰਦਰ, ਇੱਥੇ ਆ ਜਾਓ, ਮੈਂ ਥੋੜ੍ਹੀ ਗਜ਼ਲ ਪੜ੍ਹਨੀ ਹੈ। ਆ ਜਾਓ, ਆ ਜਾਓ। ਇਹ ਥੋੜ੍ਹਾ ਬੋਲਣਾ ਮੁਸ਼ਕਿਲ ਹੈ, ਇਹਨਾਂ ਦਾ ਗਲਾ ਕਈ ਦਿਨਾਂ ਤੋਂ ਜ਼ਿਆਦਾ ਹੀ ਖਰਾਬ ਹੈ। ਹਾਂਜੀ। ਸੋ ਮੈਂ ਇਸ ਕਰਕੇ ਬੁਲਾਇਆ ਵੀ ਜਿਹੜੀ ਦਾਦ ਮਿਲਣੀ ਉਹ ਇਹਨਾਂ ਨੂੰ ਮਿਲੇ, ਮੈਨੂੰ ਨਾ ਮਿਲੇ। ਸੋ ਚੱਲ ਕੋਈ ਨਹੀਂ।
ਸ਼ਾਇਦ ਮਿਲੇ ਜਾਂ ਨਾ ਮਿਲੇ।
ਮੈਂ ਹਯਾਤੀ ਵਾਸਤੇ ਹਰ ਵਕਤ ਹੀ ਲੜਨਾ ਜ਼ਰੂਰੀ ਹੈ। ਦਾਦ ਮਿਲ ਰਹੀ ਹੈ। ਹਯਾਤੀ ਵਾਸਤੇ ਹਰ ਵਕਤ ਹੀ ਲੜਨਾ ਜ਼ਰੂਰੀ ਹੈ। ਮੇਰੇ ਅੱਗੇ ਹੈ ਪਰਬਤ ਪਰ ਮੇਰਾ ਚੜ੍ਹਨਾ ਜ਼ਰੂਰੀ ਹੈ। ਹਾਂ। ਮੇਰੇ ਅੰਦਰ ਸੁਲਗਦੀ ਚਿਣਗ ਦਾ ਹੈ ਸ਼ੁਕਰੀਆ, ਕਿਉਂਕਿ ਆਹ ਸ਼ੇਰ ਦੇਖਿਓ, ਮੇਰੇ ਅੰਦਰ ਹੈ ਸੁਲਗ ਮੇਰੇ ਅੰਦਰ ਸੁਲਗਦੀ ਚਿਣਗ ਦਾ ਹੈ ਸ਼ੁਕਰੀਆ, ਕਿਉਂਕਿ ਮੇਰੇ ਜੀਣੇ ਲਈ ਸੀਨਾ ਮੇਰਾ ਸੜਨਾ ਜ਼ਰੂਰੀ ਹੈ। ਯਕੀਨਨ ਹੀ ਕਦੇ ਵੀ ਦੇਵਤਾ ਬਣਨਾ ਨਹੀਂ ਇਸਨੇ, ਯਕੀਨਨ ਹੀ ਕਦੇ ਵੀ ਦੇਵਤਾ ਬਣਨਾ ਨਹੀਂ ਇਸਨੇ, ਪਰ ਇਸ ਅਣਘੜਤ ਪੱਥਰ ਦਾ ਫੇਰ ਵੀ ਘੜਨਾ ਜ਼ਰੂਰੀ ਹੈ। ਪਰ ਇਹ ਅਣਘੜਤ ਪੱਥਰ ਫੇਰ ਵੀ ਘੜਨਾ ਜ਼ਰੂਰੀ ਹੈ। ਅਜੇ ਵੀ ਸੁਰਖ ਫੁੱਲਾਂ ਦੀ ਅਸਾਂ ਨੂੰ ਆਸ ਹੈ ਐ ਪਰ, ਅਜੇ ਵੀ ਸੁਰਖ ਫੁੱਲਾਂ ਦੀ ਅਸਾਂ ਨੂੰ ਆਸ ਹੈ ਐ ਪਰ, ਇਹਨਾਂ ਪੀਲੇ ਜਿਹੇ ਪੱਤਿਆਂ ਦਾ ਵੀ ਝੜਨਾ ਜ਼ਰੂਰੀ ਹੈ।
ਅਜੇ ਵੀ ਸੁਰਖ ਫੁੱਲਾਂ ਦੀ ਅਸਾਂ ਨੂੰ ਆਸ ਹੈ, ਐ ਪਰ ਇਹਨਾਂ ਪੀਲੇ ਜਿਹੇ ਪੱਤਿਆਂ ਦਾ ਵੀ ਝੜਨਾ ਜ਼ਰੂਰੀ ਹੈ। ਮੈਂ ਚਾਹੁੰਦਾ ਹਾਂ ਕਿ ਬਦਲਾਅ ਲਈ ਹਰ ਥਾਂ ਹੀ ਇਹ ਗੂੰਜੇ। ਮੈਂ ਚਾਹੁੰਦਾ ਹਾਂ ਕਿ ਬਦਲਾਅ ਲਈ ਹਰ ਥਾਂ ਹੀ ਇਹ ਗੂੰਜੇ। ਉਹ ਚਾਹੁੰਦੇ ਨੇ ਕਿ ਇਸ ਆਵਾਜ਼ ਨੂੰ ਫੜਨਾ ਜ਼ਰੂਰੀ ਹੈ। ਮੈਂ ਚਾਹੁੰਦਾ ਹਾਂ ਕਿ ਬਦਲਾਅ ਲਈ ਹਰ ਥਾਂ ਹੀ ਇਹ ਗੂੰਜੇ। ਉਹ ਚਾਹੁੰਦੇ ਨੇ ਕਿ ਇਸ ਆਵਾਜ਼ ਨੂੰ ਫੜਨਾ ਜ਼ਰੂਰੀ ਹੈ। ਇਹ ਨਿਰੀਆਂ ਅੱਗ ਵਾਂਗੂ ਨੇ ਜੋ ਇਹ ਗਜ਼ਲਾਂ ਲਿਖਣ ਖਾਤਰ। ਇਹ ਨਿਰੀਆਂ ਅੱਗ ਵਾਂਗੂ ਨੇ ਜੇ ਇਹ ਗਜ਼ਲਾਂ ਲਿਖਣ ਖਾਤਰ। ਅਜੇ ਤਾਂ ਸੁਰਖ ਭੱਠ ਅੰਦਰ ਮੇਰਾ ਰੜਨਾ ਜ਼ਰੂਰੀ ਹੈ। ਅਜੇ ਤਾਂ ਸੁਰਖ ਭੱਠ ਅੰਦਰ ਮੇਰਾ ਰੜਨਾ ਜ਼ਰੂਰੀ ਹੈ। ਹਯਾਤੀ ਵਾਸਤੇ ਹਰ ਵਕਤ ਹੀ ਲੜਨਾ ਜ਼ਰੂਰੀ ਹੈ। ਮੇਰੇ ਅੱਗੇ ਹੈ ਪਰਬਤ, ਪਰ ਮੇਰਾ ਚੜ੍ਹਨਾ ਜ਼ਰੂਰੀ ਹੈ। ਸੋ ਬਹੁਤ ਧੰਨਵਾਦ ਕੁਲਵਿੰਦਰ, ਬਹੁਤ ਵਧੀਆ, thank you. ਬੈਠੋ, ਬਹਿ ਜਾਓ ਆਰਾਮ ਨਾਲ। ਬਹੁਤ ਵਧੀਆ। ਸੋ ਇਹ ਸੀ ਕੁਲਵਿੰਦਰ ਦੀ ਬੜੀ ਉੱਤਮ ਗਜ਼ਲ। ਸੋ ਮੇਰੀ ਗਜ਼ਲ ਦੇ ਥੋੜ੍ਹੇ ਸ਼ੇਅਰ। ਇਹ ਕਿੱਥੋਂ ਆ ਗਈ ਹੈ ਰਾਖ ਐਨੀ, ਕਿਸੇ ਤੋਂ ਵੀ ਨਾ ਇੱਥੇ ਠਹਿਰ ਹੋਵੇ। ਇਹ ਕਿੱਥੋਂ ਆ ਗਈ ਹੈ ਰਾਖ ਐਨੀ, ਕਿਸੇ ਤੋਂ ਵੀ ਨਾ ਇੱਥੇ ਠਹਿਰ ਹੋਵੇ। ਜਿਵੇਂ ਇਹ ਕਬਰ ਹੋਵੇ ਤਾਰਿਆਂ ਦੀ, ਜਿਵੇਂ ਇਹ ਬੇਚਰਾਗਾ ਸ਼ਹਿਰ ਹੋਵੇ। ਗੁਆਚੇ ਨੇ ਉਹ ਰਸਤੇ ਹੋਰ ਕਿਧਰੇ, ਜਿਨ੍ਹਾਂ ਨੂੰ ਨਕਸ਼ਿਆਂ ਵਿੱਚ ਟੋਲਦੇ ਹਾਂ। ਗੁਆਚੇ ਨੇ ਉਹ ਰਸਤੇ ਹੋਰ ਕਿਧਰੇ, ਜਿਨ੍ਹਾਂ ਨੂੰ ਨਕਸ਼ਿਆਂ ਵਿੱਚ ਟੋਲਦੇ ਹਾਂ। ਅਜੇ ਲੱਭੀ ਨਹੀਂ ਉਹ ਕੂਟ ਜਿੱਥੇ ਕਿਸੇ ਵੀ ਭਾਂਤ ਦਾ ਨਾ ਕਹਿਰ ਹੋਵੇ। ਅਸੀਂ ਡੁੱਬੀਆਂ ਦਿਸ਼ਾਵਾਂ ਭਾਲਦੇ ਹਾਂ, ਭੁਲੇਖੇ ਗੈਰ ਵਾਜਬ ਪਾਲਦੇ ਹਾਂ। ਅਸੀਂ ਡੁੱਬੀਆਂ ਦਿਸ਼ਾਵਾਂ ਭਾਲਦੇ ਹਾਂ, ਭੁਲੇਖੇ ਗੈਰ ਵਾਜਬ ਪਾਲਦੇ ਹਾਂ। ਜਿਵੇਂ ਅਕਲਾਂ ਦਾ ਪਾਣੀ ਲਹਿਣ ਮਗਰੋਂ ਚੜ੍ਹੀ ਹੋਈ ਸਿਰਾਂ ਨੂੰ ਗਹਿਰ ਹੋਵੇ। ਗਜ਼ਬ ਦੇ ਮੋੜ ਤੇ ਪਹੁੰਚੀ ਕਹਾਣੀ, ਨਾ ਧਰਤੀ ਵਿੱਚ ਤੇ ਨਾ ਅੱਖਾਂ 'ਚ ਪਾਣੀ। ਗਜ਼ਬ ਦੇ ਮੋੜ ਤੇ ਪਹੁੰਚੀ ਕਹਾਣੀ, ਨਾ ਧਰਤੀ ਵਿੱਚ ਤੇ ਨਾ ਅੱਖਾਂ 'ਚ ਪਾਣੀ। ਇਹ ਜਿਸ ਵਿੱਚ ਠੇਲਦੇ ਹਾਂ ਖਾਬ ਆਪਾਂ, ਕਿਤੇ ਅੱਗ ਦੀ ਭਰੀ ਨਾ ਨਹਿਰ ਹੋਵੇ।
ਸੁਣੇ ਕੋਈ ਤਾਂ ਮੇਰੀ ਹੂਕ ਹੈ ਇਹ, ਸੁਣੇ ਕੋਈ ਤਾਂ ਮੇਰੀ ਹੂਕ ਹੈ ਇਹ, ਪੜ੍ਹੇ ਕੋਈ ਤਾਂ ਮੇਰੀ ਆਰਜ਼ੂ ਹੈ ਕਿ ਗੂੜ੍ਹੀ ਰਾਤ ਦੇ ਗਲਿਆਰਿਆਂ ਵਿੱਚ ਕੋਈ ਤਾਂ ਜਗਮਗਾਉਂਦੀ ਲਹਿਰ ਹੋਵੇ। ਸੁਣੇ ਕੋਈ ਤਾਂ ਮੇਰੀ ਹੂਕ ਹੈ ਇਹ, ਪੜ੍ਹੇ ਕੋਈ ਤਾਂ ਮੇਰੀ ਆਰਜ਼ੂ ਹੈ ਕਿ ਗੂੜ੍ਹੀ ਰਾਤ ਦੇ ਗਲਿਆਰਿਆਂ ਵਿੱਚ ਕੋਈ ਤਾਂ ਜਗਮਗਾਉਂਦੀ ਲਹਿਰ ਹੋਵੇ। ਇਹ ਕਿੱਥੋਂ ਆ ਗਈ ਹੈ ਰਾਖ ਇੰਨੀ, ਕਿਸੇ ਤੋਂ ਵੀ ਨਾ ਇੱਥੇ ਠਹਿਰ ਹੋਵੇ। ਜਿਵੇਂ ਇਹ ਕਬਰ ਹੋਵੇ ਤਾਰਿਆਂ ਦੀ, ਜਿਵੇਂ ਇਹ ਬੇਚਿਰਾਗਾ ਸ਼ਹਿਰ ਹੋਵੇ। ਬਹੁਤ ਬਹੁਤ ਧੰਨਵਾਦ। ਸੋ ਇਸ ਦੇ ਨਾਲ ਹੀ ਇਸ ਕਵੀ ਦਰਬਾਰ ਦੀ ਇੱਕ ਗੱਲ ਹੋਰ ਮੈਨੂੰ ਲੱਭਣੀ ਪੈਣੀ ਹੈ ਕਿ ਪੁਲਾਂ ਦੇ ਹੇਠ ਵਗੇ ਪਾਣੀਆਂ ਦਾ ਕੀ ਬਣਿਆ, ਬੁਝਾ ਕੇ ਪਿਆਸ ਤੂੰ ਖੁਦ ਨੂੰ ਸਵਾਲ ਕਰਨਾ ਸੀ। ਹਰੇਕ ਲਹਿਰ ਤੇ ਦੀਵਾ ਜੇ ਧਰ ਨਹੀਂ ਸਕਿਆ, ਤੂੰ ਡੁੱਬਦੇ ਜੁਗਨੂਆਂ ਦਾ ਤਾਂ ਖਿਆਲ ਕਰਨਾ ਸੀ। ਦਿਲਾਂ ਵਿਚਾਲ ਦੀ ਰਸਤਾ ਬਣਾਉਣ ਦੀ ਖਾਤਰ ਤੇ ਪੁਰਖਿਆਂ ਦੀਆਂ ਪੈੜਾਂ ਬਚਾਉਣ ਦੀ ਖਾਤਰ, ਚੱਲ ਇਹ ਵੀ ਰਹਿਣ ਦੇ ਖੁਦ ਹੀ ਜਿਉਣ ਦੀ ਖਾਤਰ ਤੂੰ ਅੰਨ੍ਹੀ ਲਾਲਸਾ ਦਾ ਇੰਤਕਾਲ ਕਰਨਾ ਸੀ। ਕਥਾ ਦੀ ਲੋੜ ਸੀ ਖੰਜਰ ਜੋ ਮੰਚ ਤੇ ਗੱਡਿਆ, ਤੂੰ ਇੰਨੀ ਗੱਲ ਤੇ ਨਾਟਕ ਵਿਚਾਲਿਓਂ ਛੱਡਿਆ। ਪਰੇ ਚ ਰੋਲ ਕੇ ਪੱਗਾਂ ਨਕਾਬ ਪੋਸ਼ਾਂ ਨੇ, ਅਜੇ ਤਾਂ ਦਾੜ੍ਹੀਆਂ ਦਾ ਵਾਲ ਵਾਲ ਕਰਨਾ ਸੀ। ਅਜੀਬ ਜੰਗ ਮਿਲੀ ਜੋ ਅਸਾਂ ਫਕੀਰਾਂ ਨੂੰ, ਅਜੇ ਵੀ ਯਾਦ ਹੈ ਉਹ ਝਾੜੀਆਂ ਕਰੀਰਾਂ ਨੂੰ, ਕਿ ਜਿਸ ਦੀ ਸ਼ਰਤ ਮੁਤਾਬਕ ਹਰੇਕ ਪੱਥਰ ਦਾ ਅਸੀਂ ਮੁਕਾਬਲਾ ਫੁੱਲਾਂ ਦੇ ਨਾਲ ਕਰਨਾ ਸੀ। ਜ਼ਰਾ ਕੁ ਹੋਰ ਤਰ੍ਹਾਂ ਜੇ ਵਿਚਾਰਦੇ ਮੈਨੂੰ, ਤਾਂ ਸਿਰਫ ਨਾਲ ਨਮੋਸ਼ੀ ਦੇ ਮਾਰਦੇ ਮੈਨੂੰ। ਜ਼ਰਾ ਕੁ ਹੋਰ ਤਰ੍ਹਾਂ ਜੇ ਵਿਚਾਰਦੇ ਮੈਨੂੰ, ਤਾਂ ਸਿਰਫ ਨਾਲ ਨਮੋਸ਼ੀ ਦੇ ਮਾਰਦੇ ਮੈਨੂੰ। ਤੇ ਹੁਣ ਸਲੀਬ ਤੋਂ ਹੋਣਾ ਨਹੀਂ ਹੈ ਉਹ ਯਾਰੋ, ਤੁਹਾਡੇ ਰਹਿਮ ਨੇ ਮੇਰਾ ਜੋ ਹਾਲ ਕਰਨਾ ਸੀ। ਸੋ ਬਹੁਤ ਬਹੁਤ ਧੰਨਵਾਦ ਤੁਹਾਡੇ, ਤੁਸੀਂ ਬੜੇ ਧਿਆਨ ਨਾਲ ਇਹ ਸੰਖੇਪ ਗ- ਕਵੀ ਦਰਬਾਰ ਤੁਸੀਂ ਸਰਵਣ ਕੀਤਾ। ਸੋ ਹੁਣ ਸਟੇਜ ਸੁਸ਼ੀਲ ਤੇ ਰਾ- ਰਾਜ ਦੇ ਹਵਾਲੇ। ਧੰਨਵਾਦ।
ਬਹੁਤ।
ਕੈਲੀਫੋਰਨੀਆ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਬਹੁਤ ਵਧੀਆ ਇਹ ਸੈਸ਼ਨ ਰਿਹਾ, ਬੜਾ ਸੰਖੇਪ ਰਿਹਾ, ਕਿਸੇ ਕਿਸਮ ਦਾ ਬੋਝ ਨਹੀਂ ਸੀ ਕਿਸੇ ਤੇ, ਤੇ ਸਾਡੇ ਵੱਲੋਂ ਬਹੁਤ ਬਹੁਤ ਧੰਨਵਾਦ। ਸਾਰੇ ਸ਼ਾਇਰਾਂ ਨੂੰ ਸ਼ਾਲ ਦੇ ਕੇ ਸਨਮਾਨਿਤ ਵੀ ਕਰ ਰਹੇ ਹਾਂ। ਤੇ ਮੇਰੀ ਬੇਨਤੀ ਤੁਹਾਨੂੰ ਸਾਰਿਆਂ ਨੂੰ ਆ, ਆਪਣਾ ਬਹੁਤ ਮਹੱਤਵਪੂਰਨ ਸੈਸ਼ਨ ਜਿਹੜਾ ਨਾ ਨਾਮਧਾਰੀ ਸਾਹਿਤ ਪਰੰਪਰਾ ਦੇ ਉੱਤੇ ਰੋਟੀ ਤੋਂ ਬਾਅਦ ਹੈ। ਇਸ ਵੇਲੇ ਢਾਈ ਪੂਰੇ ਨਹੀਂ ਵੱਜੇ, ਤੁਸੀਂ ਸਵਾ ਤਿੰਨ ਵਾਪਸ ਆਉਣਾ ਹੈ। ਪੰਜਾਹ ਮਿੰਟ ਹੈਗੇ ਤੁਹਾਡੇ ਕੋਲ, ਗੱਲਾਂ ਕਰੋ, ਖਾਣਾ ਖਾਓ, ਜੋ ਮਰਜ਼ੀ ਕਰੋ, ਪਰ ਖਾਣੇ ਤੋਂ ਤੁਰੰਤ ਬਾਅਦ ਅੰਦਰ ਆ ਜਾਓ, ਕਿਉਂਕਿ ਨਾਮਧਾਰੀ ਸਾਹਿਤ ਪਰੰਪਰਾ ਤੇ ਆਪਣਾ ਬਹੁਤ ਮਹੱਤਵਪੂਰਨ ਸੈਸ਼ਨ ਜਿਹੜਾ ਇਸ ਤੋਂ ਬਾਅਦ ਹੈ। ਫੋਟੋ ਲੈ ਲਓ। ਬਹੁਤ ਸ਼ੁਕਰੀਆ। ਇੱਕ ਵਾਰ ਫੇਰ ਗੁਜ਼ਾਰਿਸ਼ ਹੈ ਭਾਈ, ਸਵਾ ਤਿੰਨ ਵਜੇ ਮੁੜ ਆਇਓ, ਠੀਕ ਹੈ ਜੀ।